ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਮੱਲਣ, ਇਹ ਪਿੰਡ ਗਿੱਦੜਬਾਹਾ ਤਹਿਸੀਲ ਤੇ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦਾ ਹੈ। ਦੋਦਾ ਤੇ ਕੌਣੀ ਇਹਦੇ ਨੇੜ ਤੇੜ ਦੇ ਪਿੰਡ ਹੈ। ਇਹ ਤੋਂ ਇਲਾਵਾ ਰਾਮਿਆਣਾ, ਆਸਾ ਬੁੱਟਰ, ਸੂਰੇ ਵਾਲਾ ਇਹਦੇ ਨੇੜ ਤੇੜ ਦੇ ਪਿੰਡ ਹੈ। ਮੱਲਣ ਮੇਨ ਸੜਕ ਤੇ ਆਉਂਦਾ ਜਦੋਂ ਆਪਾਂ ਜੈਤੋ ਤੋਂ ਸ੍ਰੀ ਮੁਕਤਸਰ ਸਾਹਿਬ ਨੂੰ ਜਾਂਦੇ ਹਾਂ। ਜਿੱਥੇ ਵੀਡੀਓ ਬਣਾ ਰਹੇ ਹਾਂ ਦੱਸੋ, ਇਹ ਬਾਈ ਗਾਵਾਂ ਦਾ ਇੱਕ ਇੱਥੇ ਸਮਾਲ ਫਾਰਮ ਕਰਦਾ ਸੀਗਾ ਪਿੰਡ ਦੇ ਵਿੱਚ ਹੀ। ਇਹ ਸ਼ੈੱਡ ਪ੍ਰੋਪਰ ਬਣਿਆ ਹੋਇਆ ਹੈ, ਕਿਊਬੀਕਲ ਲੱਗੇ ਹੋਏ ਹੈ, ਗਾਵਾਂ ਇੱਥੇ ਖੁੱਲ੍ਹੀਆਂ ਰਹਿੰਦੀਆਂ। ਮੈਂ ਅੱਜ ਤੋਂ 3-4 ਸਾਲ ਪਹਿਲਾਂ ਇੱਕ ਵੀਡੀਓ ਬਣਾਈ ਸੀ, ਬਾਈ ਨੇ ਆਪਦੀ ਕ੍ਰੀਏਟੀਵਿਟੀ ਨਾਲ, ਆਪਦੇ ਮਾਈਂਡ ਦੇ ਨਾਲ ਇੱਕ ਰੋਟਾਵੇਟਰ ਬਣਾਇਆ ਸੀ ਪੱਠਿਆਂ ਨੂੰ ਮਿਕਸ ਕਰਨ ਵਾਸਤੇ, ਮਿੰਨੀ TMR। ਸੋ ਬਹੁਤੇ ਵੀਰਾਂ ਨੂੰ ਉਹ ਧਿਆਨ ਚ ਆ ਜਾਣਾ, ਬਾਕੀ ਮੈਂ ਅੱਜ ਦੀ ਵੀਡੀਓ 'ਚ ਫੇਰ ਉਹ ਚੀਜ਼ ਤੁਹਾਨੂੰ ਦਿਖਾ ਦੇਣੀ ਹੈ। ਅੱਜ ਇਸ ਫਾਰਮ ਦੇ ਵਿੱਚ ਖੜੇ ਸਾਰੇ ਪਸ਼ੂ, ਜਿੰਨੀਆਂ ਗਾਵਾਂ ਜਾਂ ਪਰਲੇ ਪਾਸੇ ਇੱਕ ਵਹਿੜ ਖੜੀ ਹੈ ਤੁਸੀਂ ਦੇਖ ਰਹੇ ਹੋ, ਇਹ ਸਾਰੇ ਹੀ ਫੋਰ ਸੇਲ ਆ, ਵਿਕਾਊ ਹੈ। ਇਹ ਤੋਂ ਇਲਾਵਾ ਜਿਹੜੇ TMR ਦੀ ਮੈਂ ਗੱਲ ਕੀਤੀ ਹੈ ਦੱਸੋ, ਉਹ ਵੀ ਬਾਈ ਕਹਿੰਦਾ ਵੀ ਵੇਚਾਂਗੇ। ਵੇਚ ਮਿਲਕਿੰਗ ਮਸ਼ੀਨ ਵੀ ਦੇਣੀ ਆ, ਪਰ ਗਾਵਾਂ ਸੇਲ ਹੋਣ ਤੋਂ ਬਾਅਦ ਚ, ਕਿਉਂਕਿ ਚਵਾਈ ਦਾ ਔਖਾ ਹੋ ਜਾਂਦਾ। ਇਹ TMR ਬਾਈ ਨੇ ਬਣਾਇਆ ਸੀਗਾ, ਸ਼ਾਇਦ ਬਹੁਤੇ ਵੀਰਾਂ ਨੂੰ ਧਿਆਨ ਚ ਹੋਊਗਾ, ਮੈਂ ਵੀਡੀਓ ਵੀ ਕਰਕੇ ਗਿਆ ਸੀ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਜਿਹਨੇ ਵੀ ਕੋਈ ਨਗ ਖਰੀਦਣਾ ਹੈ, ਉਹਨੂੰ ਇੱਕ ਤਾਂ ਬੇਨਤੀ ਹੈ ਵੀ ਪਸ਼ੂ ਤੁਸੀਂ ਆ ਕੇ ਦੇਖਣੇ ਆ, ਤਸੱਲੀ ਕਰਨੀ ਹੈ। ਦੂਜੀ ਬੇਨਤੀ ਇਹ ਆ ਵੀ ਜਿਹਨੇ ਪਸ਼ੂ ਖਰੀਦਣੇ ਆ, ਖਾਸ ਕਰਕੇ ਜੇ ਕੋਈ ਜ਼ਿਆਦਾ ਨਗ ਖਰੀਦਣੇ ਆ ਤਾਂ ਵੀ, ਜਾਂ ਇੱਕ ਅੱਧਾ ਪਸ਼ੂ ਖਰੀਦਣਾ ਹੈ, ਟੈਸਟ ਕਰਵਾ ਸਕਦੇ ਹੋ, ਬਲੱਡ ਸੈਂਪਲ ਲੈ ਸਕਦੇ ਹੋ ਤੁਸੀਂ, ਆਪਦੀ ਤਸੱਲੀ ਹਰੇਕ ਪੱਖ ਤੋਂ ਕਰਕੇ ਪਸ਼ੂ ਖਰੀਦ ਕੇ ਲਿਜਾਇਓ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹੂਗਾ। ਸ਼ੁਰੂਆਤ ਕਰਦੇ ਹਾਂ ਇੱਕ ਤੋਕੜ ਗਾਂ ਤੋਂ, ਉਸ ਤੋਂ ਬਾਅਦ ਚ ਦੂਜੀਆਂ ਗਾਵਾਂ ਵਿੱਚ ਕੁਛ ਗੱਭਣ ਹੈ, ਕੁਛ ਸੂਈਆਂ ਵੀ ਹੈ। ਜਿਵੇਂ ਜਿਵੇਂ ਮੂਹਰੇ ਆਈ ਜਾਣਗੀਆਂ ਆਪਾਂ ਡਿਟੇਲ ਬਾਈ ਤੋਂ ਪੁੱਛਦੇ ਜਾਵਾਂਗੇ। ਜਿੰਨੀਆਂ ਕੁ ਪੋਸੀਬਲ ਹੋਇਆ ਓਨੀਆਂ ਕੁ ਨੂੰ ਤੋਰ ਕੇ ਵੀ ਤੁਹਾਨੂੰ ਦਿਖਾ ਦਿਆਂਗੇ। ਬਾਈ ਨੂੰ ਮਿਲਦੇ ਹਾਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਨਾਮ ਆਪਣਾ ਦੱਸ ਦਿਓ ਵੀਰੇ।
ਹਰਜਿੰਦਰ ਬਾਈ।
ਹਰਜਿੰਦਰ ਬਾਈ, ਅੱਜ ਗਾਵਾਂ ਸਾਰੀਆਂ ਹੀ ਵਿਕਾਊ ਕਰਤੀਆਂ।
ਹਾਂਜੀ ਬਾਈ।
ਸ਼ੌਂਕ ਸੀਗਾ ਪਸ਼ੂਆਂ ਦਾ, ਅੱਜ ਛੱਡਣ ਲੱਗੇ ਹੋ ਪਸ਼ੂਆਂ ਨੂੰ, ਕੀ ਚੱਕਰ ਹੈ ਮਤਲਬ?
ਥੋੜੀ ਜਿਹੀ ਕੁਛ ਮਜਬੂਰੀ ਬਣ ਗਈ, ਇੱਕ ਡੈਡੀ ਨੂੰ ਅਧਰੰਗ ਹੋ ਗਈ ਸੀ, ਤਾਂ ਹੀ ਛੱਡਣ ਲੱਗਿਆ ਜੀ, ਇਕੱਲਾ ਜਾਣਾ ਜੀ।
ਫਾਦਰ ਸਾਹਿਬ ਨੂੰ ਪੈਰਾਲਾਈਜ਼ ਹੋ ਗਿਆ?
ਹਾਂਜੀ।
ਤੇ ਉਹਦੇ ਕਰਕੇ ਹੁਣ ਫਿਰ ਖੇਤੀਬਾੜੀ ਕਰ ਰਹੇ ਹੋ ਨਾਲ?
ਹਾਂਜੀ।
ਅੱਛਾ, ਗਾਵਾਂ ਵੇਚਣੀਆਂ, ਇੱਕ ਉਹ TMR ਵੇਚ ਦੇਣਾ, ਮਿਲਕਿੰਗ ਮਸ਼ੀਨ ਵੀ ਸੇਲ ਕਰ ਦੇਣੀ ਹੈ?
ਹਾਂਜੀ, ਉਹ ਸਾਰੀਆਂ ਗਾਈਆਂ ਸੇਲ ਹੋਣ ਤੋਂ ਬਾਅਦ ਕਰਾਂਗੇ।
ਉਹ ਬਾਅਦ ਚ ਵੇਚਾਂਗੇ।
ਹਾਂਜੀ।
ਠੀਕ ਹੈ, ਜਿਹੜਾ ਇਹ ਸਿਸਟਮ ਬਣਿਆ ਹੋਇਆ, ਸ਼ੈੱਡ ਹੈ, ਲੌਕ ਹੈ, ਕਿਊਬੀਕਲ ਹੈ, ਇਹ ਰੱਖਾਂਗੇ?
ਹਾਂ, ਇੱਕ ਵਾਰੀ ਰੱਖਾਂਗੇ, ਬਾਕੀ ਵਿਚਾਰ ਬਣੀ ਤਾਂ ਵੇਚ ਦਾਂਗੇ ਬਾਅਦ ਚ।
ਠੀਕ ਹੈ। ਅੱਛਾ ਬਾਈ, ਸ਼ੁਰੂਆਤ ਕਰਦੇ ਹਾਂ ਪਹਿਲੇ ਨੰਬਰ ਵਾਲੀ ਵੈੜ ਤੋਂ। ਕੀ ਡਿਟੇਲ ਹੈ, ਕਿੰਨਾ ਚਿਰ ਹੋ ਗਿਆ ਸੂਈ ਨੂੰ, ਸੂਆ ਕਿੰਨਵਾਂ ਇਹਦਾ?
ਵੀ ਇਹ ਪਹਿਲੇ ਸੂਏ ਆ, ਸਟਾਕ ਗਲੈਕਸੀ ਦੀ ਆਪ ਆ। ਮੂੰਹ ਹਜੇ ਖੀਰੀ ਆ।
ਠੀਕ ਹੈ।
2 ਸਾਲ ਤੇ 1 ਮਹੀਨੇ ਦੀ ਉਮਰ ਹੈ ਇਹਦੀ।
ਠੀਕ ਹੈ।
ਪਹਿਲੀ ਇਹਨੇ ਹੁਣ ਵੀ ਹੀਟ ਕੱਢ ਲਈ ਹੈ ਜੀ।
ਠੀਕ ਹੈ।
ਤੇ ਇਹਦੇ ਥੱਲੇ ਹੁਣ 15 ਲੀਟਰ ਦੁੱਧ ਤਿਆਰ ਹੈ ਹੁਣ।
15 ਲੀਟਰ ਦੁੱਧ ਹੈ।
ਹਾਂਜੀ।
ਠੀਕ ਹੈ। ਅੱਛਾ, ਇੱਕ ਥੋੜਾ ਜਿਹਾ ਪਾਸਾ ਦਿਖਾਉਂਦੀ ਹੈ, ਸਾਈਡ ਦਿਖਾਉਂਦੀ ਹੈ ਇਸ ਤਰ੍ਹਾਂ। ਇਹ ਮਸਟੈਟਸ ਹੋਈ ਸੀ ਇਹਨੂੰ?
ਹਾਂਜੀ, ਇਹ ਮਸਟੈਟਸ ਹੋ ਗਈ ਸੀ ਪਹਿਲਾਂ, ਨਹੀਂ ਤਾਂ ਐਡਾ ਸੀਮਨ ਤਗੜੇ ਨੇ ਦੁੱਧ ਬਹੁਤ ਦੇਣਾ ਸੀ ਵੀ ਤਾਂ ਹੀ ਇੰਨਾ ਦੁੱਧ ਦਾ ਟੀਕੇ ਸੁੱਕੇ ਬਾਹਲੇ ਲੱਗ ਗਏ ਉਦੋਂ।
ਅੱਛਾ।
ਮਸਟੈਟਸ ਹੋ ਗਈ ਸੀ, ਹੁਣ ਸਹੀ ਹੈ ਜਮਾਂ ਜੀ।
ਹੁਣ ਸਹੀ ਹੈ, ਹੁਣ ਤਾਂ ਕੋਈ ਦਿੱਕਤ ਨਹੀਂ?
ਨਹੀਂ, ਕੋਈ ਦਿੱਕਤ ਨਹੀਂ ਜੀ।
ਰੇਟ ਇਹਦਾ ਕੀ ਰੱਖਦੇ?
ਰੇਟ 40,000 ਜੀ।
ਤੋਰ ਦਈਏ ਦੋਸਤੋ, ਇਹ ਹੁਣ ਹੀਟ 'ਚ ਹੈ ਤਾਂ ਹੀ ਇਹਨੂੰ ਬੱਧਾ ਹੋਇਆ। ਤੋਰ ਕੇ ਦਿਖਾ ਦਿੰਦੇ ਆ। ਗਲੈਕਸੀ ਦੀ ਹੈ। ਡਾਟਾ ਸਾਰਾ ਸੀਮਨ ਸਟਰਾ ਬਾਈ ਕੋਲ ਲਿਖੇ ਹੋਏ ਆ। ਕਈ ਵਾਰ ਸ਼ਬਦ ਇੰਗਲਿਸ਼ ਦੇ ਇਹੋ ਜਿਹੇ ਹੁੰਦੇ ਆ ਵੀ ਬੰਦੇ ਨੂੰ ਬੋਲਣ ਲੱਗਿਆਂ ਕਨਫਿਊਜ਼ਨ ਹੋ ਜਾਂਦੀ ਹੈ, ਤਾਂ ਉਹ ਨਾਂ ਇੱਧਰ ਉੱਧਰ ਹੋ ਸਕਦਾ, ਪਰ ਜਦੋਂ ਆਉਂਗੇ ਉਹ ਲਿਖਤੀ ਤੁਹਾਨੂੰ ਮਿਲ ਜੂਗਾ ਵੀ ਕਿਹੜੇ ਸੀਮਨ ਦੀ ਕਿਹੜੀ ਵਹਿੜ ਹੈ। ਸੋ ਇਹ ਪਹਿਲਣ ਵਹਿੜ ਆ ਦੋਸਤੋ, ਛੋਟੀ ਉਮਰ ਦੇ ਵਿੱਚ ਹੀ ਸੂਈ ਸੀ। ਇਹਨੂੰ ਮਸਟੈਟਸ ਹੋ ਗਈ ਸੀ ਜਦੋਂ ਸੂਈ ਹੈ, ਉਹਦੇ ਕਰਕੇ ਇਹਦੇ ਥਣ ਦਾ ਥੋੜਾ ਜਿਹਾ ਇੱਕ ਪਾਸਾ ਜਿਹੜਾ ਉਹ ਮਸਟੈਟਸ ਨਾਲ ਇਹਦਾ ਘਟ ਗਿਆ। ਪਰ ਤੁਸੀਂ ਚੋ ਕੇ ਦੇਖ ਲਓ। 40,000 ਅੱਜ ਇਹਦਾ ਰੇਟ ਰੱਖਿਆ ਬਾਈ ਨੇ। ਜਿਹਨੂੰ ਇਹ ਗਾਂ, ਇਹ ਵਹਿੜ ਪਸੰਦ ਆਉਂਦੀ ਹੈ ਤਾਂ ਤੁਸੀਂ ਕੰਟੈਕਟ ਵੀਰ ਨਾਲ ਕਰ ਸਕਦੇ ਹੋ। ਪਹਿਲੇ ਨੰਬਰ ਤੇ ਵਹਿੜ ਤੇ ਰੇਟ ਇਹਦਾ ਰੱਖਿਆ ਹੈ 40,000 ਰੁਪਏ। ਹਰਜਿੰਦਰ ਬਾਈ, 2 ਨੰਬਰ ਤੇ ਜਿਹੜੀ ਗਾਂ ਸੂਈ ਵੀ ਹੈ?
ਇਹ ਹਾਂਜੀ, ਦੂਜਾ ਸੂਆ ਸੂਈ ਹੈ ਜੀ। 20 ਦਿਨ ਹੋ ਗਏ ਇਹਨੂੰ ਸੂਈ ਨੂੰ ਜੀ।
ਠੀਕ ਹੈ।
20 ਤੋਂ 21 ਲੀਟਰ ਇਹਦੇ ਥੱਲੇ ਦੁੱਧ ਤਿਆਰ ਆ ਹੁਣ ਜਮਾਂ ਜੀ।
ਬੱਚਾ ਹੈ ਇਹਦੇ ਨਾਲ?
ਬੱਚਾ ਹੈ ਨਹੀਂ ਜੀ।
ਠੀਕ ਹੈ। 20 ਤੋਂ 21 ਲੀਟਰ ਦੁੱਧ ਹੈ ਇਸ ਟਾਈਮ।
ਹਾਂਜੀ ਹਾਂਜੀ, ਤਿਆਰ ਹੈ ਜਮਾਂ।
ਕੀ ਰੇਟ ਰਹੂਗਾ?
ਇਹਦਾ ਰੇਟ ਕਰਦੇ ਲੱਖ ਰੁਪਏ ਜੀ।
ਕਿੰਨਾ?
1 ਲੱਖ ਜੀ।
ਲੱਖ ਰੁਪਇਆ ਪੂਰਾ।
ਹਾਂਜੀ।
ਤੋਰ ਦੇ ਬਾਈ। ਦੋਸਤੋ, 1 ਲੱਖ ਰੁਪਇਆ ਡਿਮਾਂਡ ਹੈ। 20 ਦਿਨਾਂ ਦੀ ਸੂਈ, 20 ਤੋਂ 21 ਲੀਟਰ ਦੁੱਧ ਤੇ ਚੱਲਦੀ ਹੈ, ਸੂਆ ਦੂਜਾ ਸੂਈ ਹੈ। ਢਾਂਚੇ ਦੀ ਸੋਹਣੀ ਹੈ, ਥਣ ਹਵਾਨਾ ਸਾਫ ਸੁਥਰਾ ਹੈ। ਤੁਸੀਂ ਇਹਦਾ ਸਟਰਕਚਰ ਦੇਖ ਲਓ, ਸੋਹਣੀ ਵੈੜ ਹੈ। 1 ਲੱਖ ਰੁਪਇਆ ਡਿਮਾਂਡ ਹੈ। ਬਰੀਡਿੰਗ ਤੇ ਕੰਮ ਕਰਨਾ ਹੈ ਤਾਂ ਸਟਰਕਚਰ ਇਦਾਂ ਦਾ ਹੈ ਦੋਸਤੋ ਵੀ ਇਹ ਤੋਂ ਬਹੁਤ ਸੋਹਣੇ ਬੱਚੇ ਲੈ ਸਕਦੇ ਹੋ। ਬਾਕੀ ਸਿਆਲ ਆ ਗਿਆ ਤੇ ਦੁੱਧ ਕਰਮਾਂ ਵਾਲੀਆਂ ਇਹ ਸੋਹਣਾ ਹੀ ਦਿੰਦੀਆਂ ਰਹਿੰਦੀਆਂ, ਹੋਰ ਦੁੱਧ ਵੱਧ ਜਾਣਾ ਕਿਉਂਕਿ ਹਜੇ ਬਾਈ ਦੇ ਦੱਸਣ ਮੁਤਾਬਕ ਇਹ ਤਾਜ਼ੀ ਸੂਈ ਵੀ ਹੈ। ਹੋਰ ਹੱਕ ਦੇ ਬਾਈ ਗਾਂ ਨੂੰ ਜਾਣ ਦੇ ਨੂੰ। ਸੀਲ ਸ਼ਰੀਫ ਜੀ ਗਾਂ ਦੱਸੋ, ਵੈਸੇ ਗਾਵਾਂ ਹੁੰਦੀਆਂ ਵੀ ਸ਼ਰੀਫ ਹੀ ਆ, ਸੀਲ ਹੀ ਰਹਿੰਦੀਆਂ। ਸੋ ਇਹ ਗਾਂ ਤੁਸੀਂ ਦੇਖੋ ਦੂਜੇ ਨੰਬਰ ਦੇ ਉੱਤੇ, ਡਿਮਾਂਡ 1 ਲੱਖ ਰੁਪਇਆ। ਵੀਡੀਓ ਬਣਾ ਰਿਹਾ ਮੈਂ, ਟਾਈਮ ਤੁਹਾਨੂੰ ਇੱਕ ਵਾਰ ਦਿਖਾ ਦਿੰਦਾ ਮੈਂ, ਕਿਉਂਕਿ ਸੂਏ ਸਵਾਏ ਪਸ਼ੂ ਆ। 11:37 ਸਕਰੀਨ ਉੱਤੇ ਦਿਸਦੇ ਆ। ਸੁਬਾਹ ਬਈ ਇਹਨਾਂ ਦੀ ਚਵਾਈ ਹੋਈ ਵੀ ਹੈ?
ਹਾਂਜੀ।
ਠੀਕ ਹੈ। ਸੋ 11:37 ਤੇ ਤੁਹਾਨੂੰ ਇਹ ਵੀਡੀਓ ਜਿਹੜੀ ਮੈਂ ਦਿਖਾ ਰਿਹਾ ਦੱਸੋ, ਇਸ ਟਾਈਮ ਇਹ ਵੈੜ ਨੂੰ ਤੁਸੀਂ ਇਸ ਤਰੀਕੇ ਨਾਲ ਦੇਖ ਸਕਦੇ ਹੋ। 2 ਨੰਬਰ ਤੇ ਸੀ, ਇਹ ਤੋਂ ਬਾਅਦ 3 ਨੰਬਰ ਤੇ ਇੱਕ ਹੋਰ ਵੈੜ ਤੁਹਾਨੂੰ ਦਿਖਾਵਾਂਗੇ। ਹਰਜਿੰਦਰ ਬਾਈ, ਜਿਹੜੀ 3 ਨੰਬਰ ਤੇ ਵੈੜ ਹੈ ਜਰਸੀ,
ਹਾਂਜੀ।
ਇਹਦੀ ਕੀ ਡਿਟੇਲ ਹੈ ਬਾਈ? ਕੋਈ ਗੱਲ ਨਹੀਂ, ਸੀਮਨ ਡਿਟੇਲ ਭਾਵੇਂ ਤੂੰ ਬਾਅਦ ਚ ਜਿਹੜਾ ਭਰਾ ਖਰੀਦਣਾ ਚਾਹੂਗਾ ਉਹਨੂੰ ਦੱਸੀ ਜਾਈਂ।
ਮੰਡੀਨ ਬੁੱਲ ਦੀ ਆਪ ਆ ਜੀ।
ਠੀਕ ਹੈ।
562 ਸੈਕ ਦੇ ਬੁੱਲ ਤੋਂ ਗੱਭਣ ਜੀ।
ਠੀਕ ਹੈ। ਕਿੰਨੇ ਕੁ ਦਿਨ ਲਊਗੀ ਸੂਣ ਚ ਅੰਦਾਜ਼ਾ?
ਇਹ 20-22 ਦਿਨ ਲੈ ਜੂ ਜੀ।
20-22 ਦਿਨ ਹਜੇ ਲੈ ਸਕਦੀ ਹੈ।
ਹਾਂਜੀ।
ਠੀਕ ਹੈ, ਤੋਰ ਦਈਏ ਬਾਈ ਇਹਨੂੰ। ਤੇ ਰੇਟ ਇਹਦਾ ਕੀ ਰਹਿਣਾ?
ਇਹ ਹੁਣ ਕੱਚੀ ਹੈ, ਕੱਚੀ ਕਰਕੇ ਇਹਦਾ ਰੇਟ 1.5 ਲੱਖ ਰੁਪਏ ਜੀ।
ਠੀਕ ਹੈ, ਤੋਰ ਦੇ। ਸੋ ਦੋਸਤੋ, ਅੱਜ ਦਾ ਰੇਟ ਇਹਦਾ 1.5 ਲੱਖ ਰੁਪਇਆ ਹੈ।
ਮਦੀਨ PDFA ਦਾ ਸੀਮਨ ਹੈ ਮੇਰੇ ਖਿਆਲ ਚ, ਮਦੀਨ ਬੁੱਲ ਦੀ ਆਪ ਤੇ 50-062 ਦਾ ਇਹਦੇ ਸੀਮਨ ਲੱਗਾ।
ਚਾ
ਜਿਹਨੇ ਲਿਜਾਣੀ ਹੈ, 20 ਦਿਨ ਬਾਕੀ ਹੈ, ਚੈੱਕ ਕਰਵਾ ਕੇ ਲਿਜਾਇਓ। ਵੱਧ ਘੱਟ ਦਿਨ ਕਈ ਵਾਰ ਪਸ਼ੂ ਲੈ ਜਾਂਦਾ, ਪਰ ਤਸੱਲੀ ਆਪਦੀ ਕੀਤੀ ਹੋਵੇ ਫਿਰ ਸ਼ੱਕ ਨਹੀਂ ਰਹਿੰਦਾ ਕੋਈ। ਸੋ ਇਹ ਜਰਸੀ, ਡਿਮਾਂਡ 1.5 ਲੱਖ ਰੁਪਇਆ ਬਾਈ ਨੇ ਰੱਖੀ ਹੈ। ਸੋ ਇਹ PDFA ਦੇ ਮਦੀਨ ਬੁੱਲ ਦੀ ਵੈੜ, ਅੱਗੇ 50-062 ਦਾ ਇਹਦੇ ਸੀਮਨ ਲੱਗਾ, ਨਸਲ ਜਰਸੀ ਹੈ। ਢਾਂਚਾ ਇਹਦਾ ਤੁਸੀਂ ਦੇਖ ਲਓ, ਥੋੜਾ ਜਿਹਾ ਇੱਕ ਖੁਰ ਇਹਦਾ ਜਿਹੜਾ ਉਹ ਬਾਈ ਨੇ ਮੇਰੇ ਖਿਆਲ 'ਚ ਕਿਸੇ ਅਨਟ੍ਰੇਨਡ ਬੰਦੇ ਤੋਂ ਬਣਾਇਆ, ਸਹੀ ਪ੍ਰੋਪਰ ਇਹਦਾ ਖੁਰ ਬਣਨ ਵਾਲਾ ਹੈ ਹਜੇ, ਤੋਂ ਤੁਸੀਂ ਬਣਵਾ ਸਕਦੇ ਹੋ। ਇਹ ਵੈੜ ਜਰਸੀ। ਇਹ ਤੋਂ ਅੱਗੇ ਇੱਕ ਹੋਰ ਵੈੜ ਤੁਹਾਨੂੰ ਦਿਖਾਉਣੇ ਆ। ਬਈ ਇਹਦੀ ਕੀ ਡਿਟੇਲ ਹੈ? 4 ਨੰਬਰ ਦੇ ਉੱਤੇ, ਹਾਂ 4 ਨੰਬਰ ਤੇ ਹੀ ਹੈ।
ਇਹਦੀ ਆਪ ਦੀ ਡਿਟੇਲ ਹੈ ਨਹੀਂ, ਅਸੀਂ ਹੁਣ ਲਈ ਸੀ।
ਠੀਕ ਹੈ,
ਤੇ ਇਹਦੇ ਥੱਲੇ ਹੁਣ 20 ਲੀਟਰ ਜਮਾਂ ਦੁੱਧ ਤਿਆਰ ਆ ਜੀ।
ਠੀਕ ਹੈ,
ਇਹਦੇ ਮਗਰ ਜਰਸੀ ਦੀ ਵੱਛੀ ਆਈ ਹੈ, ਜੋ ਸੂਈ ਅਸੀਂ ਕੋਲ ਹੀ ਸੀ ਉਦੋਂ। ਜਰਸੀ ਦੀ ਵੱਛੀ ਤੁਹਾਨੂੰ ਵਿਖਾ ਦਾਂਗੇ ਉਧਰ ਵੀਡੀਓ, ਜਰਸੀ ਦੀ ਵੱਛੀ ਪੂਰੀ ਸੋਹਣੀ ਹੈ ਜੀ।
ਠੀਕ ਹੈ।
40 138 ਦੀ ਇਹਦੇ ਮਗਰ ਵੱਛੀ।
ਹੈਗੀ ਆ ਹੁਣ ਇਸ ਟਾਈਮ?
ਹਾਂਜੀ, ਉਧਰ ਆ ਵੱਛੀ।
ਕੀ ਰੇਟ ਰੱਖਦਾ ਬਾਈ?
ਇਹਦਾ ਰੇਟ ਰੱਖਦੇ 75,000।
ਤੋਰ ਦੇ ਬਾਈ, ਖੋਲ ਦੇ। ਸੋ ਦੋਸਤੋ ਰੇਟ 75,000, ਬੱਚਾ ਜਰਸੀ ਵੱਛੀ ਹੈ ਤੇ 20 ਲੀਟਰ ਦੁੱਧ ਇਸ ਟਾਈਮ ਦੇ ਰਹੀ ਹੈ ਦੋਵਾਂ ਟਾਈਮਾਂ ਦਾ। 75,000 ਚ ਇਹ ਗਾਂ ਤੁਹਾਨੂੰ ਮਿਲ ਜਾਣੀ ਹੈ। ਇਸੇ ਤਰ੍ਹਾਂ ਹੀ ਲੋਕ ਖੋਲ ਕੇ ਤੋਰੀ ਜਾਣਗੀਆਂ ਇਹ ਗਾਵਾਂ, ਤੁਸੀਂ ਇਹਨਾਂ ਦੇ ਢਾਂਚੇ ਦੇਖਦੇ ਜਾਇਓ। 75,000 ਚ 20 ਲੀਟਰ ਦੁੱਧ ਹਾਜ਼ਰ ਹੈ ਤੇ ਜਰਸੀ ਵੱਛੀ ਹੈ ਨਾਲ, ਉਹ ਤੁਹਾਨੂੰ ਵੱਛੀ ਵੀ ਦਿਖਾ ਦੂੰਗਾ। ਇਸ ਤੋਂ ਬਾਅਦ ਚ ਇੱਕ ਵਾਈਟ ਰੰਗ ਦੀ ਵੈੜ, ਇਹ ਤਾਜੀ ਸੂਈ ਹੈ ਬਿਲਕੁਲ। ਕਿੰਨਵਾਂ ਸੂਆ ਸੂਈ ਬਈ ਇਹ ਅੱਗੇ ਵੈੜ ਜਿਹੜੀ?
ਇਹ ਪਹਿਲਾ ਸੂਆ ਸੂਈ ਹੈ ਜੀ।
ਠੀਕ ਹੈ।
PDF ਦੇ ਅੜਾਈਜੋ ਵੀ ਦੀ ਆਪ ਆ ਜੀ।
ਬੱਚਾ ਕੀ ਦਿੱਤਾ ਇਹਨੇ? ਬੱਚਾ ਦਿੱਤਾ ਸਾਹਮਣੇ।
ਬੱਚਾ ਵੱਛਾ ਦਿੱਤਾ ਜੀ, ਸੈਕ ਬੁੱਲ ਦਾ ਜੀ।
ਠੀਕ ਹੈ। ਕਿੰਨੇ ਦਿਨ ਹੋ ਗਏ ਸੂਈ? ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ ਅੱਜ ਇੱਕ ਹਫ਼ਤਾ ਹੋ ਗਿਆ ਜੀ।
ਦੁੱਧ ਹੁਣ ਕਿੰਨਾ ਹੋਊਗਾ?
ਦੁੱਧ ਇਹਦੇ ਹੁਣ ਹੈਗਾ ਜੀ 18 ਤੋਂ 19 ਲੀਟਰ ਜੀ।
18 ਲੀਟਰ ਤੋਂ ਬਾਹਰ ਹੈ।
ਹਾਂਜੀ, 18 ਲੀਟਰ ਤੋਂ ਬਾਹਰ ਹੈ, ਬਬਲਾ ਹੀ ਹੈ, ਜਿਵੇਂ ਕਿ ਅੱਜ ਥੋੜਾ ਦੁੱਧ ਸਹੀ ਆਇਆ।
ਠੀਕ ਹੈ।
ਹਾਂਜੀ, ਇਹਦੀ ਡਿਮਾਂਡ ਰਹੂਗੀ 1,20,000।
ਕੀ ਡਿਮਾਂਡ ਰਹੂਗੀ? 1,20,000।
ਹਾਂਜੀ,
ਖੋਲ ਦੇ ਬਈ। ਸੋ ਦੋਸਤੋ ਅਡੇਗਿਓ ਪੀ ਸੀਮਨ ਦਾ ਨਾਮ ਬਾਈ ਨੂੰ ਹੈ।
PDF ਦਾ ਜੀ।
ਠੀਕ ਹੈ। ਸੋ ਪਹਿਲਣ ਵੈੜ ਹੈ, ਹਜੇ ਹਫਤੇ ਕੁ ਦੀ ਸੂਈ, 18 ਲੀਟਰ ਦੁੱਧ ਤਿਆਰ ਕਰ ਗਈ, 1,20,000 ਰੇਟ। ਬਰੀਡ ਕੁਆਲਿਟੀ ਚੰਗੀ ਹੈ, ਢਾਂਚਾ ਸੋਹਣਾ ਹੈ, ਕੰਗਰੋੜ ਉੱਤੋਂ ਸਿੱਧੀ ਹੈ, ਫਿਟਿੰਗ ਵਾਲਾ ਹਵਾਨਾ ਹੈ। ਸੋ ਜਿਹਨੂੰ ਪਸੰਦ ਆਵੇ ਤਾਂ ਸੰਪਰਕ ਬਾਈ ਨਾਲ ਕਰ ਲਓ। ਇਹਨੇ ਬਹੁਤ ਵੱਡੇ ਬੱਚੇ ਨੂੰ ਜਨਮ ਦਿੱਤਾ ਹੈ, ਸੋ ਕਾਫੀ ਜ਼ੋਰ ਵੈੜ ਦਾ ਬੱਚੇ ਤੇ ਲੱਗਾ, ਫਿਰ ਵੀ ਸੋਹਣੇ ਢਾਂਚੇ ਦੀ ਹੈ। ਜਿਹਨੇ ਖਰੀਦਣੀ ਹੈ ਤਾਂ ਤੁਸੀਂ ਕੋਲੋਂ ਆ ਕੇ ਦੇਖਿਓ ਤੇ ਇਹਦੀ ਕਰਿਓ ਤਸੱਲੀ।
40 100।
ਸੋ ਇਹ ਵੈੜ ਪਹਿਲਣ। ਸੋ ਇਹ ਢਾਂਚਾ ਦੇਖੋ, ਸੂਣ ਲੱਗੀ ਦੇ ਥੋੜਾ ਜ਼ਖਮ ਜਿਹਾ ਇਹਦੇ ਹੋ ਗਿਆ ਸੀਗਾ, ਸੋ ਕਿਉਂਕਿ ਬੱਚੇ ਨੇ ਬਹੁਤ ਨਰੋਏ ਨੂੰ ਵੱਛੇ ਨੂੰ ਜਨਮ ਦਿੱਤਾ ਹੈ, ਵੱਡਾ ਬੱਚਾ ਸੀ। ਸੋ ਇਹ ਪਹਿਲਣ ਵੈੜ। ਇਹ ਤੋਂ ਅੱਗੇ ਤੁਹਾਨੂੰ ਹੋਰ ਗਾਂ ਦਿਖਾਉਣੇ ਇੱਕ। ਬਈ ਇਹ ਗਾਂ ਕੀ ਡਿਟੇਲ ਹੈ ਇਹਦੀ?
40 1 16 ਦੀ ਆ ਬਾਈ,
ਠੀਕ ਹੈ,
ਤੇ ਇਹਦੇ ਥੱਲੇ ਹੁਣ 21 ਤੋਂ 22 ਲੀਟਰ ਦੁੱਧ ਜਮਾਂ ਤਿਆਰ ਹੈ ਜੀ।
21 ਤੋਂ 22 ਲੀਟਰ।
ਹਾਂਜੀ, ਇਹਨੂੰ ਸੂਈ ਨੂੰ ਅੱਜ ਇੱਕ ਹਫ਼ਤਾ ਹੋ ਗਿਆ ਜੀ। ਇਹਦੀ ਪ੍ਰੋਪਰ ਵੀਡੀਓ ਹੈਗੀ ਹੈ ਜੀ, ਜੀਰ ਪਈ ਦੀ ਤੇ ਮਗਰ ਇਹਦੇ ਵੱਛੀ ਸੀ, ਵੱਛੀ ਨੂੰ ਅੱਜ 3 ਦਿਨ ਹੋ ਗਏ, ਵੱਛੀ ਨੂੰ ਕੋਈ ਪ੍ਰੋਬਲਮ ਆ ਗਈ ਸੀ, ਉਹ ਪੂਰੀ ਹੋ ਗਈ।
ਠੀਕ, ਠੀਕ ਹੈ। ਅੱਛਾ ਬਾਈ, ਇਹਦਾ ਰੇਟ ਕੀ ਕਰਦੇ ਹੋ?
ਹਾਂਜੀ, ਇਹਦਾ ਰੇਟ ਕਰਦੇ ਹਾਂ 1,05,000 ਜੀ।
ਤੋਰ ਦੇ। ਹੁਣ ਦੁੱਧ ਕਿੰਨਾ ਦੱਸਿਆ?
ਹੁਣ 21 ਤੋਂ 22 ਲੀਟਰ ਜਮਾਂ ਤਿਆਰ ਹੈ ਜੀ।
21 ਤੋਂ 22। ਤੋਰ। ਸੋ 21 ਤੋਂ 22 ਲੀਟਰ ਹਫਤੇ ਕੁ ਦੀ ਸੂਈ। ਡਿਟੇਲ ਸਾਰੀ ਬਾਈ ਦੱਸੀ ਜਾਂਦਾ, ਉਹਨੂੰ ਰਿਪੀਟ ਕਰ ਲਿਓ, ਸੁਣ ਲਿਓ। ਮੈਲੇ ਤੋਂ ਲੱਗਦਾ ਵੀ ਤੁਰ ਪਈ ਹੈ ਇਹ।
ਹਾਂਜੀ,
ਬਾਕੀ ਹਵਾਨਾ ਦਾ ਤੁਸੀਂ ਦੇਖ ਲਓ, ਇਹ ਸੁਬਾਹ ਵੀਡੀਓ ਬਣਾ ਰਹੇ ਆ, ਹਜੇ ਹਵਾਨਾ ਪੂਰਾ ਭਰਨਾ ਹੈ। ਰੇਟ ਇਹਦਾ ਕਿੰਨਾ ਬੋਲਿਆ ਸੀ?
1,05,000 ਜੀ।
1.5 ਦੱਸੋ ਇਹਦੀ ਡਿਮਾਂਡ ਹੈ। ਤਾਜੀ ਸੂਈ ਵੀ ਗਾਂ ਫੋਰ ਸੇਲ। ਹੋਰ ਜਾਣ ਦੇ ਉੱਧਰ ਨੂੰ ਬਈ ਇਹਨੂੰ ਵੀ। ਸੋ ਥਣ ਇਹਦੇ ਹੱਥੀਂ ਚਵਾਈ ਵਾਲੇ ਆ, ਵੈਸੇ ਬਾਈ ਮਸ਼ੀਨ ਨਾਲ ਹੀ ਮੇਰੇ ਖਿਆਲ ਚ ਮਿਲਕਿੰਗ ਕਰਦਾ ਉਹ।
ਹਾਂਜੀ,
ਇਹਦਾ ਢਾਂਚਾ ਤੁਸੀਂ ਦੇਖ ਲਓ। ਠੀਕ ਹੈ ਬਾਈ, ਇਦੋਂ ਅੱਗੇ ਇੱਕ ਹੋਰ ਗਾਂ ਤੁਹਾਨੂੰ ਦਿਖਾ ਦਿੰਦੇ ਆ। ਬਾਈ ਜਿਹੜੀ ਇਹ ਇਧਰੋਂ ਲਾਸਟ ਤੇ ਦਿਖਾ ਰਹੇ ਆ ਆਪਾਂ, ਕੀ ਡਿਟੇਲ ਹੈ ਇਹਦੀ?
ਇਹ 40 420 ਦੀ ਹੈ ਜੀ।
ਠੀਕ ਹੈ,
ਆਪ ਆਈ, ਇਹਨੇ ਵੱਛੇ ਨੂੰ ਜਨਮ ਦਿੱਤਾ ਸੀ।
ਠੀਕ ਹੈ। ਦੁੱਧ ਹੁਣ ਕਿੰਨਾ ਤੇ ਕਿੰਨੇ ਚ
ਹੁਣ ਇਹਦੇ ਤੋਂ 28 ਤੋਂ 30 ਲੀਟਰ ਦੁੱਧ ਜਮਾਂ ਤਿਆਰ ਹੈ ਜੀ।
ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਸੂਈ ਨੂੰ ਅੱਜ ਇੱਕ ਹਫ਼ਤਾ ਹੋ ਗਿਆ ਜੀ।
ਠੀਕ ਹੈ, ਇਹਦਾ ਰੇਟ ਕੀ ਰਹੂਗਾ?
ਇਹਦਾ ਰੇਟ ਰਹੂਗਾ 1,30,000 ਜੀ।
1.30।
ਹਾਂਜੀ
ਤੋਰ ਦੇ ਬਈ। 28 ਤੋਂ 30 ਲੀਟਰ ਦੁੱਧ ਤਿਆਰ ਹੈ। ਹਫਤੇ ਕੁ ਦੀ ਇਹ ਸੂਈ ਹੈ, ਇਹ ਵੀ ਮੈਲਾ ਸਿੱਟ ਰਹੀ ਹੈ, ਸਾਫ਼ ਹੋ ਰਹੀ ਹੈ ਅੰਦਰੋਂ। ਦੁੱਧ 2 ਟਾਈਮ ਚੋਇਓ, 3 ਟਾਈਮ ਚੋਇਓ, ਤੁਹਾਡਾ ਹੱਕ ਹੈ। ਸੋ 1,30,000 ਇਹਦਾ ਰੇਟ ਆ।
ਹਾਂਜੀ, ਉਹ ਜ਼ਰੂਰ ਚੋ।
ਥੋੜਾ ਜਿਹਾ ਉਰਲੇ ਪੈਰ ਦੀ ਤਕਲੀਫ ਮੰਨਦੀ, ਕਈ ਵਾਰਾਂ ਖੁਰ ਬਣਾਉਣ ਵਾਲੇ ਹੁੰਦੇ ਆ ਜਾਂ ਕੋਈ ਢਾਂਚੇ 'ਚ ਸਮੱਸਿਆ ਆ ਜਾਂਦੀ ਹੈ। ਸੋ ਇਹਦਾ ਰੇਟ 1,30,000। ਦੁੱਧ ਕਾਫੀ ਚੰਗਾ ਇਸ ਗਾਂ ਥੱਲੇ, 28 ਤੋਂ 30 ਲੀਟਰ ਵਾਂਗੂ ਹਾਜ਼ਰ ਹੈ। ਠੀਕ ਹੈ ਬਾਈ, ਓਕੇ। ਸੋ ਇਹਨਾਂ ਤੋਂ ਇਲਾਵਾ ਦੱਸੋ ਇੱਧਰਲੇ ਪਾਸੇ ਕੁਛ ਗਾਵਾਂ ਗੱਭਣ ਖੜੀਆਂ, ਥੋੜੀ ਜਾਣਕਾਰੀ ਇਹਨਾਂ ਬਾਰੇ ਵੀ ਲੈ ਲੈਂਦੇ ਆਪਾਂ ਬਾਈ ਤੋਂ। ਸੋ ਇਹ ਚਾਰ ਗਾਵਾਂ ਹੋਰ ਹੈਗੀਆਂ ਜਿਹੜੀਆਂ ਇੱਥੇ ਤੁਹਾਨੂੰ ਦਿਖਾਉਣੀਆਂ। ਬਾਈ ਪਹਿਲੇ ਨੰਬਰ ਤੇ ਜਿਹੜੀ ਗਾਂ, ਇਹ ਕਿੰਨੇ ਚਿਰ ਦੀ ਗੱਭਣ ਹੈ?
ਇਹਦੇ 20 ਦਿਨ ਬਾਕੀ ਹੈ ਜੀ ਹੁਣ, 20 ਦਿਨ ਚ ਬਾਕੀ ਹੈ।
ਠੀਕ ਹੈ,
ਤੇ ਇਹਨੇ ਹੀ ਪਹਿਲੇ ਤੀਜੇ ਸੂਏ ਸੂਣਾ, ਪਹਿਲੇ ਵੀ ਸਾਡੇ ਕੋਲ ਹੀ ਸੂਈ ਤੇ ਦੂਜੇ ਵੀ। ਇਹ ਅਸੀਂ 3 ਟਾਈਮ ਚਵਾਈ ਕਰਦੇ ਸੀ ਤੇ 35-36 ਲੀਟਰ ਦੁੱਧ ਚੋਇਆ ਜੀ।
ਤਿੰਨ ਟਾਈਮ ਦੀ ਚਵਾਈ ਤੇ 35-36 ਲੀਟਰ ਦੁੱਧ ਦਿੰਦੀ ਰਹੀ।
ਹਾਂਜੀ, 3 ਟਾਈਮ ਚਵਾਈ ਕਰਦੇ, ਹੱਥੀਂ ਚਵਾਈ ਕਰਦੀ, ਕਈ ਵਾਰੀ ਮਸ਼ੀਨਾਂ ਵੀ ਕਰ ਲੈਂਦੇ ਸੀ।
ਠੀਕ ਹੈ। ਅੱਛਾ ਬਾਈ, ਇਹਦੀ ਡਿਮਾਂਡ ਕੀ ਰਹਿਣੀ?
1,30,000 ਜੀ।
1.30। ਠੀਕ ਹੈ, ਤੋਰ ਦਈਏ ਇਹਨੂੰ, ਖੋਲਾਂਗੇ ਇਹਨੂੰ ਵੀ। ਸੋ ਦੋਸਤੋ 20 ਦਿਨ ਬਾਕੀ ਹੈ ਹਜੇ।
ਹਾਂਜੀ, ਇੱਥੇ ਇਹ ਬਾਅਦ ਚੋਂ ਇਕੱਠੀਆਂ ਖੋਲ ਦੇ ਤਾਂ ਜੀ।
ਚੱਲ ਠੀਕ ਹੈ, ਇਕੱਠੀਆਂ ਖੋਲ।
ਹਾਂ,
ਸੋ ਹਵਾਨਾ ਤੁਸੀਂ ਦੇਖ ਲਓ, 35 ਲੀਟਰਾਂ ਨੂੰ 30 ਤੋਂ 35 ਲੀਟਰ ਦੁੱਧ ਤਿੰਨ ਟਾਈਮ ਦੀ ਚੁਆਈ ਤੇ ਦਿੰਦੀ ਰਹੀ ਗਾਂ। ਹੁਣ ਇਹ 20 ਦਿਨਾਂ ਦੀ ਹਜੇ ਕੱਚੀ, ਹਵਾਨਾ ਭਰਨ ਲੱਗੀ ਹੈ। ਇਹਦੇ ਨਾਲ ਬਾਈ ਜਿਹੜੀ ਗਾਂ ਖੜੀ,
ਇਹ ਡੈਨਮਾਰਕ ਤੇ ਬੁੱਲ ਦੀ ਹੈ ਜੀ। ਹੁਣ ਸਾਡੇ ਕੋਲ ਬਈ ਰਿਕਾਰਡ ਦੱਸ ਦਿਆਂਗੇ ਜਦੋਂ ਬਾਈ ਆਇਆ ਕੋਈ।
ਠੀਕ ਹੈ।
ਬਈ ਹੁਣ ਕਾਪੀ ਉੱਥੇ ਆਈ ਨਹੀਂ ਸਾਨੂੰ।
ਕਿੰਨਾ ਟਾਈਮ ਬਾਕੀ ਇਹਦਾ?
ਇਹਦੇ 20 ਦਿਨ ਹੀ ਇਹਦੇ ਬਾਕੀ ਹੈ ਜੀ।
20 ਦਿਨ ਹੀ ਇਹਦੇ ਰਹਿੰਦੇ ਆ।
ਹਾਂਜੀ, ਸਪਾਈਕ ਦੇ ਸੀਮਨ ਤੋਂ ਗੱਭਣ ਆਈ।
ਠੀਕ ਹੈ। ਅੱਛਾ, ਇਹਦਾ ਰੇਟ ਕੀ ਕਰਦੇ ਹੋ ਬਾਈ?
ਇਹਦਾ ਰੇਟ ਵੀ 1,40,000 ਕਰਦੇ ਹਾਂ।
1,40, 20 ਦਿਨਾਂ ਦੀ ਹਜੇ ਕੱਚੀ।
ਹਾਂਜੀ, 20 ਦਿਨਾਂ ਦੀ ਕੱਚੀ ਹੈ, ਕੱਚੀ ਬਾਹਲੀ ਹੈ, ਤਾਂ ਹੀ ਤੁਹਾਨੂੰ 20 ਕੁ ਦਿਨਾਂ ਨੂੰ ਪੂਰਾ ਲੇਵਾ ਭਰ ਜਿਓ ਫੁੱਲ।
ਦੁੱਧ ਦਾ ਕੀ ਰਿਕਾਰਡ ਇਹਦਾ?
ਦੁੱਧ ਹੀ 40 ਲੀਟਰ ਚੋਇਆ ਜੀ ਅਸੀਂ ਆਪਦੇ ਹੱਥੀਂ।
ਠੀਕ ਹੈ।
ਤੇ ਫਾਰਮ ਚੋਂ ਲਈ ਸੀ, ਸੀਰੇ ਵਾਲੀ ਫਾਰਮ ਚ ਲਈ ਸੀ, ਆਪਾਂ ਦੱਸ ਵੀ ਦੇਵਾਂਗੇ ਕੋਈ ਬਾਈ ਆਇਆ ਤਾਂ।
ਠੀਕ ਹੈ। ਸੋ ਦੋਸਤੋ, 40 ਲੀਟਰ ਦੁੱਧ ਦਿੱਤਾ ਹੈ।
ਹਾਂਜੀ।
ਜਿਹੜੀ ਉਹ ਪਹਿਲਣ ਵੈੜ ਹੈ, ਉਹ ਵੀ ਇਹਦੇ ਨਾਲ ਹੀ ਆਈ ਸੀਗੀ ਜਿਹੜੀ ਚਿੱਟੀ ਵੈੜ ਹੈ ਤੋਰੀ ਹੈ ਨਾ?
ਹਾਂਜੀ, ਉਹ ਇਹਦੀ ਵੱਛੀ ਸੀ।
ਠੀਕ ਹੈ। ਇਸ ਤੀਜੇ ਸੂਏ ਸੂਣਾ, ਉਹ ਵੱਛੀ ਇਹਦੀ ਪਹਿਲੇ ਸੂਏ ਦੀ ਹੈ।
ਇਹਨੇ ਵੀ ਤੀਜੇ ਸੂਏ ਸੂਣਾ ਜੀ। ਹਾਂ, ਉਹ ਵੱਛੀ ਦੇ ਪਹਿਲੇ ਸੂਏ ਦੀ।
ਠੀਕ ਹੈ। ਸੋ ਦੋਸਤੋ, ਜਿਹੜੀ ਵੈੜ ਵਾਈਟ ਰੰਗ ਦੀ ਸਾਹਮਣੇ ਖੜੀ ਤੁਸੀਂ ਦੇਖ ਲਓ, ਇਸੇ ਗਾਂ ਦੀ ਹੈ।
ਹਾਂ, ਇਸੇ ਗਾਂ ਦੀ।
ਇਹ ਤੋਂ ਅੱਗੇ ਬਾਈ ਜਿਹੜੀ ਵੈੜ ਖੜੀ ਹੈ,
ਇਹਦਾ ਰਿਕਾਰਡ ਹੈ ਨਹੀਂ, ਇਹਦਾ ਵੀ ਦੱਸ ਦਾਂਗੇ ਬਾਅਦ ਚ ਜੀ।
ਠੀਕ ਹੈ, ਕਿੰਨਾ ਟਾਈਮ ਬਾਕੀ ਹੈ?
ਇਹਦੇ ਰਹਿੰਦੇ ਜੀ ਹਜੇ 25 ਦਿਨ ਜੀ।
ਇਹਦਾ ਰੇਟ ਕੀ ਰਹੂਗਾ?
ਇਹਦਾ ਰੇਟ ਰਹੂਗਾ ਜੀ 1,35,000 ਹੀ ਹੁੰਦਾ ਜੀ।
1,35।
ਹਾਂਜੀ।
ਠੀਕ ਹੈ। ਤੇ ਉਦੋਂ ਅੱਗੇ ਲਾਸਟ ਉੱਤੇ ਜਿਹੜੀ ਗਾਂ ਖੜੀ ਹੈ,
ਉਹਦੇ 20 ਦਿਨ ਰਹਿ ਗਏ ਜੀ।
ਉਹਦੇ 20 ਦਿਨ ਬਾਕੀ ਹੈ। ਰੇਟ ਉਹਦਾ?
ਉਹਦਾ ਰੇਟ 1,10,000 ਜੀ।
ਸੋ ਦੋਸਤੋ, ਇਹ ਚਾਰ ਗਾਵਾਂ, ਮੇਨ ਗੱਲ ਇਹ ਹੈ ਵੀ ਮਹੀਨੇ ਦੇ ਵਿੱਚ ਸੂਣਗੀਆਂ, 20 ਤੋਂ 1 ਮਹੀਨੇ ਦੇ ਵਿੱਚ ਦੀ, ਯਾਨੀ 20 ਤੋਂ 30 ਦਿਨਾਂ ਵਿੱਚ ਦੀ ਸੂਣਗੀਆਂ। ਰੇਟ ਇਹਨਾਂ ਦੇ ਬੋਲ ਤੇ ਆ, ਜਿਹਨੂੰ ਇਹ ਰੇਟ ਦੇ ਹਿਸਾਬ ਤੇ ਜੱਚਦੀਆਂ ਕੰਟੈਕਟ ਕਰ ਲਿਓ, ਨਹੀਂ ਤਾਂ ਇਹ ਇਹਨਾਂ ਦੀ ਵੀਡੀਓ ਦੁਬਾਰਾ ਦਿਖਾਵਾਂਗੇ ਅੱਜ ਤੋਂ 20-25 ਦਿਨਾਂ ਨੂੰ, ਕਿਉਂਕਿ ਉਦੋਂ ਨੂੰ ਇਹ ਪੂਰੀਆਂ ਤਿਆਰ ਹੋਣਗੀਆਂ।
ਹਾਂਜੀ।
ਨੇੜ ਆਈਆਂ, ਸਾਰੇ ਵੇਚਣੇ ਕਰਕੇ ਵਿੱਚ ਦਿਖਾਤੀਆਂ। ਵੈਸੇ ਪਰਲਾ ਮਾਲ ਜਿਹੜਾ ਸਾਰੇ ਪਸ਼ੂਆਂ ਦੇ ਰੇਟ ਤੁਹਾਨੂੰ ਦੱਸਦੇ ਆ, ਤੁਸੀਂ ਉਹਨਾਂ ਚੋਂ ਖਰੀਦ ਲਿਓ। ਜਿਹਨੂੰ ਸਮਝ ਆਉਂਦੀ ਇਹਨਾਂ ਗਾਵਾਂ ਦੀ ਤੇ ਇਹਨਾਂ ਚੋਂ ਵੀ ਕੰਟੈਕਟ ਕਰ ਸਕਦੇ।
ਇਹ 40,433 ਦੀ ਆਪ ਆਈ।
ਠੀਕ ਹੈ, ਉਹਦਾ ਸਾਰਾ ਡਾਟਾ ਮਿਲ ਹੀ ਜਾਣਾ ਤੇਰੇ ਕੋਲ।
ਹਾਂਜੀ। ਹਾਂ, ਉਹ ਦੂਜਿਆਂ ਦਾ ਵੀ ਦੇ ਦਾਂਗੇ, ਸਾਰਿਆਂ ਦਾ ਡਾਟਾ ਹੀ ਮਿਲ ਜੂ।
ਠੀਕ ਹੈ, ਜਿਹੜਾ ਇਹ ਰੋਟਾਵੇਟਰ ਹੈ ਇਹ ਵੀ ਦਿਖਾ ਦਈਏ ਆਪਾਂ।
ਹਾਂਜੀ, ਇੱਕ ਆਹ ਵੈੜ ਰਹੀ।
ਠੀਕ ਹੈ, ਇਹ ਕਿੰਨੀ ਕੁ ਉਮਰ ਹੋਊਗੀ ਵੈੜ ਦੀ ਇਹਦੀ ਅੰਦਾਜ਼ਾ?
ਇਹ ਅੰਦਾਜ਼ਾ 10 ਮਹੀਨੇ ਹੀ ਹੋਣੇ ਜੀ।
10 ਮਹੀਨੇ, ਖੀਰੀ ਹੋਊ ਫਿਰ ਤਾਂ ਦੰਦੋਂ ਤਾਂ।
ਹਾਂਜੀ।
ਠੀਕ ਹੈ, ਸੋ ਇਹ ਵੈੜ ਦੋਸਤੋ ਤੁਹਾਨੂੰ ਦਿਖਾ ਦਿੰਨੇ ਆ।
ਹਾਂਜੀ। ਉਹਦੀ ਜਰਸੀ ਵੱਛੀ ਬੈਠੀ ਹੈ ਜੀ ਇੱਧਰ।
ਠੀਕ ਹੈ, ਹਾਂ, ਇੱਕ ਵੱਛੀ ਵੀ ਦੋਸਤੋ ਤੁਹਾਨੂੰ ਨਾਲ ਹੀ ਦਿਖਾ ਦਿੰਨੀ। ਇਹ ਵੱਛੀ ਹੈ ਜਿਹੜੀ ਗਾਂ ਪਹਿਲਾਂ ਤੁਹਾਨੂੰ ਦਿਖਾਈ ਸੀ, ਤੇ ਇਹ ਵੈੜ ਇਹ ਕੀ ਭਾਅ ਚ ਦਿਆਂਗੇ?
ਇਹਦਾ 25,000 ਆ ਜੀ।
ਤੋਰ ਦੇਣ ਮਾੜਾ, ਠਾ ਦੇਣ, ਖੜੀ ਕਰ ਦੇ। ਸੋ ਵੈੜ ਦੋਸਤੋ ਦੇਖ ਲਓ ਤੁਸੀਂ, ਰੇਟ ਇਹਦਾ 25,000 ਹੈ।
ਮੈਸੀ ਬੁੱਲ ਦੀ ਆ ਬਈ।
ਠੀਕ ਹੈ, ਮੈਸੀ ਦੀ ਬਾਈ ਦੱਸਦਾ। ਤੇ ਇਹ ਜਰਸੀ ਵੱਛੀ ਹੈ ਜਿਹੜੀ ਗਾਂ ਤੁਹਾਨੂੰ ਪਹਿਲਾਂ ਦਿਖਾਤੀ ਸੀ ਉਹਦੇ ਨਾਲ ਹੈ। ਸੋ ਅੱਜ ਦੀ ਵੀਡੀਓ ਦੇ ਵਿੱਚ ਇਹ ਨਗ ਸਾਰੇ ਹੀ ਦਿਖਾਤੇ ਆ।
OT।
ਇੱਕ TMR ਜਿਹੜਾ ਬਾਈ ਨੇ ਇੱਥੇ ਬਣਾਇਆ ਆਪਦੀ ਕਾਰਡ ਹੈ, ਉਹ ਤੁਹਾਨੂੰ ਦਿਖਾ ਦਿੰਦੇ। ਸੋ ਇਹ ਗਾਵਾਂ ਦੇ ਲੋਕ ਦੋਸਤੋ ਬਾਈ ਖੋਲ ਦੂਗਾ ਤੇ ਪਰਾਂ ਨੂੰ ਜਾਣਗੇ। ਇੱਕ ਵਾਰ ਤੁਸੀਂ ਤੁਰਦੀਆਂ ਦੇਖ ਲਿਓ।
ਵੱਡੀਆਂ ਇਹ ਗਾਵਾਂ ਹੈ। ਤੁਸੀਂ ਇਹਨਾਂ ਨੂੰ ਐਵੇਂ ਦੇਖ ਲਓ, ਜਗ੍ਹਾ ਉਨੀ ਕੁ ਹੈ, ਇਹਨਾਂ ਵਾਸਤੇ ਪੈਣ ਬਾਈ ਨੇ ਬਣਾਏ ਵੇ ਆ। ਥੋੜੇ ਥਾਂ 'ਚ ਇੱਕ ਸੋਹਣਾ ਸੈਟਅਪ ਬਾਈ ਨੇ ਤਿਆਰ ਕੀਤਾ। ਸੋ ਇਹਨਾਂ ਤੋਂ ਇਲਾਵਾ ਦੋਸਤੋ ਇੱਕ ਇਹ TMR ਹੈ ਜਿਹੜਾ ਪੱਠੇ ਰਲਾ ਦਿੰਦਾ, ਮਿਕਸ ਕਰ ਦਿੰਦਾ। ਪਹਿਲਾਂ ਵੀਡੀਓ 'ਚ ਦਿਖਾਇਆ ਸੀ, ਉਦੋਂ ਵੀਡੀਓ ਕੱਲੀ TMR ਦੀ ਬਣਾਈ ਸੀ ਤੇ ਬਾਈ ਦੱਸਦਾ ਵੀ 10 TMR ਉਦੋਂ ਬਾਅਦ 'ਚ ਬਣਾ ਕੇ ਵੇਚੇ ਆ। ਹੁਣ ਵੀ ਜੇ ਕੋਈ ਵੀਰ ਬਣਾਉਣਾ ਚਾਹੁੰਦਾ ਤਾਂ ਇਹ ਬਣਾ ਦੂਗਾ ਬਾਈ ਪੱਠੇ ਰਲਾਉਣ ਵਾਸਤੇ। ਇਹ ਪੱਠੇ ਰਲਾ ਦਿੰਦਾ ਇਸ ਤਰੀਕੇ ਨਾਲ। ਪੈਟਰੋਲ ਤੇ ਚੱਲਦਾ, ਮੋਟਰ ਤੇ ਪੰਪ ਲਾਇਆ ਹੋਇਆ। ਇਸ ਤਰੀਕੇ ਨਾਲ ਇਹ ਮਿਕਸ ਕਰਦਾ ਜਾਂਦਾ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇਹ ਤੁਹਾਨੂੰ ਗਾਵਾਂ ਤੇ ਕੁਝ ਚੀਜ਼ਾਂ ਜਿਹੜੀਆਂ ਦਿਖਾਉਣੀਆਂ ਸੀ ਉਹ ਦਿਖਾਤੀਆਂ। ਤੁਸੀਂ ਕੰਟੈਕਟ ਕਰ ਸਕਦੇ ਹੋ। ਧੰਨਵਾਦ।